ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ ਆਪ ਜੀ ਨੂੰ ਅੰਮ੍ਰਿਤ ਕੀਰਤਨ ਵਿਖੇ ਸੱਤ ਇੱਕ ਦੋ ਸੱਤ ਸੌ ਬਾਰਾਂ ਪੇਜ ਤੇ ਸ਼ਬਦ ਸੁਭਾਇਮਾਨ ਹੈ, ਸੰਤਾਂ ਨਾਲ ਵੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ, ਅੱਗੇ ਪਿੱਛੇ ਸੁਖ ਨਹੀਂ ਮਰ ਜੰਮੇ ਵਾਰੋਂ ਵਾਰ। ਸਾਧ ਸੰਗਤ ਜੀ, ਸਾਡੇ YouTube channel 'ਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਛੋਟਾ ਜਿਹਾ ਅਭਿਆਸ ਹੈ ਸਾਧ ਸੰਗਤ ਜੀ, ਜੇ ਆਪ ਜੀ ਨੂੰ ਸ਼ਬਦ ਪਸੰਦ ਆਉਂਦਾ ਤਾਂ ਆਪ ਸਾਡੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰਨਾ। ਆਪ ਦੇ ਸਹਿਯੋਗ ਸਾਡੇ ਨਾਲ ਹੈ ਜੀ। ਅਸੀਂ ਸ਼ਬਦ ਪਹਿਲਾਂ ਪੂਰਾ ਆਪ ਜੀ ਨੂੰ ਗਾਇਨ ਕਰਕੇ ਦੱਸਾਂਗੇ, ਉਸ ਤੋਂ ਉਪਰੰਤ ਇੱਕ ਸਥਾਈ ਔਰ ਇੱਕ ਅੰਤਰਾ ਆਪ ਜੀ ਨੂੰ ਸਲੋ ਸਲੋ ਗਾਇਨ ਕਰਕੇ ਦੱਸਾਂਗੇ, ਜਿਹੜਾ ਕਿ ਆਪ ਇਸ ਨੂੰ ਆਸਾਨੀ ਨਾਲ ਕਰ ਸਕਦੇ ਹੋ ਜੀ। ਸ਼ਬਦ ਨੂੰ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤਾਂ ਨਾਲ ਵੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ। ਸੰਤਾਂ ਨਾਲ ਵੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ, ਦੁਸ਼ਟਾਂ ਨਾਲ ਮੋਹ ਪਿਆਰ, ਦੁਸ਼ਟਾਂ ਨਾਲ ਮੋਹ ਪਿਆਰ। ਸੰਤਾਂ ਨਾਲ ਵੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ। ਸੰਤਾਂ ਨਾਲ ਵੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ। ਅੱਗੇ ਪਿੱਛੇ ਸੁਖ ਨਹੀਂ, ਅੱਗੇ ਪਿੱਛੇ ਸੁਖ ਨਹੀਂ, ਮਰ ਜੰਮੇ ਵਾਰੋ ਵਾਰ, ਮਰ ਜੰਮੇ ਵਾਰੋ ਵਾਰ। ਸੰਤਾਂ ਨਾਲ ਵੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ। ਸੰਤਾਂ ਨਾਲ ਵੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ। ਤ੍ਰਿਸ਼ਨਾ ਕਦੀ ਨਾ ਬੁਝਈ, ਤ੍ਰਿਸ਼ਨਾ ਕਦੀ ਨਾ ਬੁਝਈ, ਬਦਾ ਹੋਈ ਖੁਆਰ। ਦੁਬਿਧਾ ਹੋਈ ਖੁਆਰ। ਸੰਤਾਂ ਨਾਲ ਵੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ। ਸੰਤਾਂ ਨਾਲ ਵੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ, ਦੁਸ਼ਟਾਂ ਨਾਲ ਮੋਹ ਪਿਆਰ, ਦੁਸ਼ਟਾਂ ਨਾਲ ਮੋਹ ਪਿਆਰ। ਮੂੰਹ ਕਾਲੀ ਤਿਨਾ ਨਿੰਦਕਾ, ਮੂੰਹ ਕਾਲੀ ਤਿਨਾ ਨਿੰਦਕਾ, ਤਿਸ ਸੱਚੇ ਦਰਬਾਰ, ਤਿਸ ਸੱਚੇ ਬਾਰ, ਸੰਤਾਂ ਨਾਲ ਵੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ। ਸੰਤਾਂ ਨਾਲ ਵੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ। ਨਾਨਕ ਨਾਮ ਵਿਹੂਣੀਆਂ, ਨਾਨਕ ਨਾਮ ਵਿਹੂਣੀਆਂ, ਨਾ ਉਰੀ ਵਾਰੀ ਨਾ ਪਾਰ। ਨਾ ਉਰੀ ਵਾਰੀ ਨਾ ਪਾਰ, ਸੰਤਾਂ ਨਾਲ ਵੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ। ਸੰਤਾਂ ਨਾਲ ਵੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ। ਵਾਹਿਗੁਰੂ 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 ਵਾਹਿਗੁਰੂ। ਸੰਤਾਂ ਨਾਲ ਵੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ। ਸੰਤਾਂ ਨਾਲ ਵੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ। ਦੁਸ਼ਟਾਂ ਨਾਲ ਮੋਹ ਪਿਆਰ, ਦੁਸ਼ਟਾਂ ਨਾਲ ਮੋਹ ਪਿਆਰ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਪ ਜੀ ਨੂੰ ਸਾਰਾ ਸ਼ਬਦ ਗਾਇਨ ਕਰਵਾਇਆ। ਹੁਣ ਇੱਕ ਸਥਾਈ ਅੰਤਰਾ ਆਪ ਜੀ ਨੂੰ ਸਲੋ ਸਲੋ ਗਾਇਨ ਕਰਾਂਗੇ, ਜਿਹੜਾ ਕਿ ਆਪ ਜੀ ਆਸਾਨੀ ਨਾਲ ਸ਼ਬਦ ਨੂੰ ਕੱਢ ਸਕੋ। ਦੇਖੋ ਜੀ।
ਸੰਤਾ ਨਾਲ ਧ ਧ, ਸੰਤਾ ਨਾਲ ਵੈਰ ਧ ਪ ਧ ਪ, ਸੰਤਾ ਨਾਲ ਵੈਰ ਕਮਾਵਦੇ। ਧ ਧ ਪ ਧ ਪ ਮ ਰੇ ਮ ਪ, ਸੰਤਾ ਨਾਲ ਵੈਰ ਕਮਾਵਦੇ। ਏ ਧ ਪ ਧ ਪ ਮ, ਸੰਤਾ ਨਾਲ ਵੈਰ ਕਮਾਵਦੇ। ਦੁਸ਼ਟਾਂ ਨਾਲ ਮੋਹ ਪਿਆਰ, ਸਾ ਰੇ ਮ ਪ ਮ ਪ ਮ, ਦੁਸ਼ਟਾਂ ਨਾਲ ਮੋਹ ਪਿਆਰ। ਦੁਬਾਰਾ ਦੇਖੋ ਜੀ। ਸੰਤਾਂ ਨਾਲ ਵੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ, ਦੁਸ਼ਟਾਂ ਨਾਲ ਮੋਹ ਪਿਆਰ। ਦੁਬਾਰਾ ਇਸ ਤਰ੍ਹਾਂ ਦੇਖੋ ਜੀ। ਸੰਤਾਂ ਨਾਲ ਵੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ। ਹੁਣ ਅੰਤਰਾ ਦੇਖੋ ਜੀ। ਦੇਖੋ ਜੀ। ਅੱਗੇ ਪਿੱਛੇ ਸਾ ਨੀ ਸਾ ਰੀ ਸਾ ਰੀ ਰੀ ਸਾ ਨੀ, ਅੱਗੇ ਪਿੱਛੇ ਸੁਖ ਨਹੀਂ, ਸੁਖ ਨਹੀਂ, ਰੇ ਸਾ ਧ ਪ ਮ ਪ ਸਾ ਧ। ਦੇਖੋ ਦੁਬਾਰਾ ਦੇਖੋ ਜੀ। ਅੱਗੇ ਪਿੱਛੇ, ਦੇਖੋ ਜੀ, ਅੱਗੇ ਪਿੱਛੇ ਸਾ ਸਾ ਨੀ ਸਾ ਰੀ ਸਾ ਧ ਪ ਮ ਪ ਸਾ ਧ, ਅੱਗੇ ਪਿੱਛੇ ਸੁਖ ਨਹੀਂ। ਦੁਬਾਰਾ ਦੇਖੋ ਜੀ। ਅੱਗੇ ਪਿੱਛੇ, ਦੇਖੋ ਜੀ, ਅੱਗੇ ਪਿੱਛੇ ਸੁਖ ਨਹੀਂ, ਸੁਖ ਨਹੀਂ, ਅੱਗੇ ਪਿੱਛੇ ਸੁਖ ਨਹੀਂ। ਮਰ ਜੰਮੇ ਵਾਰੋਂ ਵਾਰ। ਪ ਧ ਸਾ ਧ ਪ ਮ, ਮਰ ਜੰਮੇ ਵਾਰੋਂ ਵਾਰ। ਦੇਖੋ ਜੀ, ਅੱਗੇ ਪਿੱਛੇ ਸੁਖ ਨਹੀਂ, ਮਰ ਜੰਮੇ ਵਾਰੋਂ ਵਾਰ, ਮਰ ਜੰਮੇ ਵਾਰੋਂ ਵਾਰ। ਫਿਰ ਸਤਾਈ, ਸੰਤਾ ਨਾਲ ਵੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ। ਸੰਤਾ ਨਾਲ ਵੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ, ਦੁਸ਼ਟਾਂ ਨਾਲ ਮੋਹ ਪਿਆਰ, ਦੁਸ਼ਟਾਂ ਨਾਲ ਮੋਹ ਪਿਆਰ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।